ਸਾਡੇ ਸਰਦਾਰ ਅਮਰੀਕ ਸਿੰਘ ਜੀ ਤਲਵੰਡੀ ਸਾਹਿਬ, ਬੜੇ ਵੱਡੇ ਸ਼੍ਰੋਮਣੀ ਅਵਾਰਡ ਉਹਨਾਂ ਨੂੰ ਵੱਡੇ ਵੱਡੇ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿੱਤੇ ਉਹਨਾਂ ਦੇ ਨਾਂ ਤੇ। ਇਹ ਕਹਿੰਦੇ ਵੀ ਬੋਲਦੇ। ਸ਼ੁਕਰੀਆ ਮਾਨ ਸਾਹਿਬ, ਸ਼ੁਕਰੀਆ ਜੀ। ਇਹ 500 ਰੁਪਏ ਤਲਵੰਡੀ ਸਾਹਿਬ ਤੁਹਾਡੇ ਨਾਂ ਤੇ ਆਇਆ। ਸ਼ੇਰਪੁਰੀ ਸਾਹਿਬ, ਸੇਵਾ ਸਿੰਘ ਨਾਰਥ ਜੀ, ਚੀਮਾ ਸਾਹਿਬ, ਬਹੁਤ ਮਿਹਰਬਾਨੀ। ਬਈ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ ਬਾਜੀ, ਜਿਹੜਾ ਸ਼ਹਿਰੀਕਰਨ ਹੋਇਆ। ਅਮਨ ਜੀ, ਹਾਂ, ਉਹ ਭਾਬੀ ਭਰਿੰਡ ਗਈ। ਇਹ ਕਹਿੰਦੇ ਸੀ ਵੀ ਭਾਬੀ ਇਹ ਭਰਿੰਡ ਗਈ, ਪੁੰਨ ਖੱਟ ਲੈ ਬਣਾ ਦੇ ਜੋੜੀ ਬਾਜੀ। ਇਹ ਚਮਕੀਲਾ ਜੀ ਤੇ ਅਮਰਜੋਤ ਨੇ ਗਾਇਆ ਸੀ ਫਿਰ ਦਿਓਰੋ ਵੇ ਤਵੀਤਾਂ ਵਾਲਿਆ ਤੇਰੀ ਆਜ ਨਾ ਵਿਆਹ ਦੀ ਅਜੇ ਵਾਰੀ। ਅੱਗੇ ਤੇ ਫੇਰ ਕੋਈ ਕੁੜੀ ਦੇ ਨਾਲ ਲਿਆ ਕੇ ਜੀ, ਮੈਂ ਸੰਦੀਲਾ ਸਾਹਿਬ ਲੈ ਆਏ ਜੀ, ਉਧਰ ਕਰ ਲਾਂ ਇਕੱਠੇ। ਭਾਜੀ ਨੂੰ ਮੈਂ ਕਹੂੰਗਾ ਦੋ ਲਫ਼ਜ਼ ਕਹਿ ਦੇਣ। ਬਹੁਤ ਮਿਹਰਬਾਨੀ। ਨਹੀਂ ਤਾਂ ਅਮਨ ਕੁੜੀ ਬਣਨਾ, ਤੂੰ ਆ ਜਾ। ਕੁੜੀ ਦੇ ਬੋਲ ਕਹੀ ਚੱਲੀ, ਉਹਨੇ ਕਹਿਣਾ ਕੁੜੀ ਥੋੜੀ ਹੈਲਦੀ ਆ। ਬਹੁਤ ਮਿਹਰਬਾਨੀ। ਲਓ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਉਹ ਖੇਤ। ਕਿਤੇ ਨਜ਼ਰ ਨਹੀਂ ਆਉਂਦੀ ਭੂਰੇ ਟਿੱਬਿਆਂ ਦੀ ਰੇਤ। ਉਹ ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਢ ਰੁੱਖਾਂ ਨੂੰ ਪਰਿੰਦਿਆਂ ਦੇ ਘਰ ਢਾਹ ਗਿਆ।
40 ਪਿੰਡਾਂ ਦੀ ਜ਼ਮੀਨ,
40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
40 ਪਿੰਡਾਂ ਦੀ ਜ਼ਮੀਨ,
40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ। ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਥੈਲੀ ਆਟੇ ਵਾਲੀ ਹੱਟੀ ਤੋਂ ਲਿਆਇਆ ਕਰੂਗਾ। ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਥੈਲੀ ਆਟੇ ਵਾਲੀ ਹੱਟੀ ਤੋਂ ਲਿਆਇਆ
ਕਰੂਗਾ, ਕਰੂਗਾ।
ਡੋਗਰ ਛਪਾਰ ਵਾਲਾ 65 ਵਰ੍ਹੇ ਪਹਿਲਾਂ, ਡੋਗਰ ਛਪਾਰ ਵਾਲਾ 65 ਵਰ੍ਹੇ ਪਹਿਲਾਂ ਇਸ ਗੱਲ ਨੂੰ ਆਖਾਂ ਅਖਾੜਿਆਂ ਦੇ ਵਿੱਚ ਗਾ ਗਿਆ।
ਓ ਬੱਲੇ। 40 ਪਿੰਡਾਂ ਦੀ ਜ਼ਮੀਨ।
40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
40 ਪਿੰਡਾਂ ਦੀ ਜ਼ਮੀਨ।
ਵੇਚ ਮੱਝਾਂ ਗਈਆਂ ਉਹਨੇ, ਕਹਿੰਦੇ ਖੌੜੀ ਲੈ ਲਈ, ਦੁੱਧ ਪੀਣ ਤੋਂ ਵੀ ਗਿਆ, ਲਿੱਦ ਚੱਕਣੀ ਪਈ। ਹੋ ਡੋਗਰ ਛਪਾਰ ਵਾਲਾ 65 ਵਰੇ ਪਹਿਲਾਂ, ਡੋਗਰ ਛਪਾਰ ਵਾਲਾ 65 ਵਰੇ ਪਹਿਲਾਂ ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ।
40 ਪਿੰਡਾਂ ਦੀ ਜ਼ਮੀਨ।
40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
40 ਪਿੰਡਾਂ ਦੀ ਜ਼ਮੀਨ।
ਬਹੁਤੇ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ ਨੌ ਨੌ ਲੱਖੀ ਕਾਰ। ਬਾਜੀ ਗੱਲ ਇਹ ਆ ਵੀ ਇੱਕ ਪੰਥ ਦੋ ਕਾਜ, ਸਨਮਾਨਿਤ ਸ਼ਖਸੀਅਤਾਂ ਸਾਡੀਆਂ ਜਗਤਾਰ ਗਿੱਲ ਬਾਜੀ, ਸਾਰੇ ਬਾਠ ਸਾਹਿਬ, ਹੋਰ ਵੀ ਜਿਹਨੇ ਸਾਡੇ ਗੀਤਕਾਰ ਭਰਾ ਸਾਰੇ ਦਰਜਾ ਬਾ ਦਰਜਾ ਖੜੇ ਆ ਬਾਠ ਸਾਹਿਬ ਦੇ ਨਾਲ। ਬਾਬਾ ਜੀ ਗਿੱਲ ਸਾਹਿਬ, ਬੜੀ ਮਿਹਰਬਾਨੀ। ਇੱਕ ਵਾਰ ਤਾੜੀ ਮਾਰ ਦਿਓ ਬਾਜੀ ਇਹਨਾਂ ਦੇ ਨਾਂ ਤੇ, ਤਾੜੀ ਮਾਰ ਦਿਓ ਜ਼ੋਰ ਦੀ। ਬਹੁਤ ਮਿਹਰਬਾਨੀ। ਗੀਤ ਦੀਆਂ ਆਖਰੀ ਲਾਈਨਾਂ। ਬਹੁਤੇ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ ਨੌ ਨੌ ਲੱਖੀ ਕਾਰ। ਆਉਣਗੇ ਪ੍ਰਾਹੁਣੇ ਸਾਡੇ ਘਰ ਨੀ ਆਉਣੇ, ਆਉਣਗੇ ਪ੍ਰਾਹੁਣੇ ਸਾਡੇ ਘਰ ਨੀ ਆਉਣੇ, ਦੇ ਤੂੰ ਵਾਣ ਤੇ ਥਰੀਕੇ, ਦੇ ਤੂੰ ਵਾਣ ਤੇ ਥਰੀਕੇ, ਸ਼ਹਿਰ ਵਿੱਚ ਆ ਗਿਆ।
40 ਪਿੰਡਾਂ ਦੀ ਜ਼ਮੀਨ।
40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
40 ਪਿੰਡਾਂ ਦੀ ਜ਼ਮੀਨ।
40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ।
40 ਪਿੰਡਾਂ ਦੀ
ਜ਼ਮੀਨ।